ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਇਸ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਸਾਡੇ ਨਾਲ ਪਹੁੰਚੇ ਹਨ ਜ਼ਿਲ੍ਹਾ ਜ਼ਿਲ੍ਹਾ ਫਰੀਦਕੋਟ ਦੇ ਜ਼ਿਲ੍ਹਾ ਸਿਖਲਾਈ ਅਫਸਰ ਡਾਕਟਰ ਕੁਲਵੰਤ ਸਿੰਘ। ਤਾਂ ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤਾਂ ਅੱਜ ਆਪਾਂ ਜਾਣਕਾਰੀ ਲਵਾਂਗੇ ਡਾਕਟਰ ਸਾਹਿਬ ਤੋਂ ਕਿ ਜ਼ਮੀਨ ਦੀ ਸਿਹਤ ਹੈ ਜਿਹੜੀ ਉਹ ਕਿੰਨੀ ਕੁ ਜ਼ਰੂਰੀ ਹੈ, ਉਹਨੂੰ ਬਰਕਰਾਰ ਆਪਾਂ ਕਿਵੇਂ ਰੱਖਣਾ, ਮਿੱਟੀ ਦੇ ਤੱਤਾਂ ਬਾਰੇ ਆਪਾਂ ਜਾਣਕਾਰੀ ਕਿਵੇਂ ਲੈ ਸਕਦੇ ਹਾਂ, ਪਾਣੀ ਦੀ ਸਿਹਤ ਬਾਰੇ ਕਿਵੇਂ ਜਾਣ ਜਾਣਕਾਰੀ ਲੈ ਸਕਦੇ ਹਾਂ ਕਿ ਪਾਣੀ ਚੰਗਾ ਜਾਂ ਮਾੜਾ, ਜਾਂ ਹੋਰ ਆਪਾਂ ਫਸਲ ਦੇ ਲਈ ਇਹਨਾਂ ਚੀਜ਼ਾਂ ਦੀ ਕਿਉਂ ਜ਼ਰੂਰਤ ਹੈ, ਮਿੱਟੀ ਦਾ ਸੈਂਪਲ ਕਦੋਂ ਲੈਣਾ, ਪਾਣੀ ਦਾ ਸੈਂਪਲ ਕਿਵੇਂ ਲੈਣਾ ਤੇ ਕੀ ਸਾਰਾ ਪ੍ਰੋਸੈਸ ਹੈ, ਇਸ ਸਾਰੇ ਕਾਸੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਡਾਕਟਰ ਸਾਹਿਬ ਤੋਂ। ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜ਼ਮੀਨ ਦੀ ਜਿਹੜੀ ਸਿਹਤ ਹੈ ਉਹ ਜ਼ਰੂਰੀ ਕਿਉਂ ਆ ਕਿਸਾਨ ਲਈ, ਫਸਲ ਲਈ, ਇਸ ਇਸ ਸਭ ਬਾਰੇ ਤੁਸੀਂ ਚਾਨਣਾ ਪਾਓ।
ਧੰਨਵਾਦ ਡਾਕਟਰ ਸਾਹਿਬ। ਡਾਕਟਰ ਸਾਹਿਬ, ਜਿਸ ਤਰ੍ਹਾਂ ਦਿਨੋਂ ਦਿਨ ਹੁਣ ਨਵੀਆਂ ਆਪਣੇ ਕੋਲ ਕਿਸਮਾਂ ਆ ਰਹੀਆਂ, ਵੱਧ ਝਾੜ ਵਾਲੀਆਂ ਕਿਸਮਾਂ ਆ ਰਹੀਆਂ।
ਹਾਂਜੀ।
ਜਿੰਨੀ ਕਿਸੇ ਵੀ ਕਿਸਮ ਦਾ ਝਾੜ ਵੱਧ ਹੋਊਗਾ, ਉਹਨੂੰ ਓਨੇ ਹੀ ਧਰਤੀ ਦੇ ਵਿੱਚੋਂ ਜ਼ਰੂਰੀ ਤੱਤ ਚਾਹੀਦੇ।
ਹਾਂਜੀ।
ਤੇ ਜਿੰਨੇ ਜ਼ਮੀਨ ਦੇ ਵਿੱਚ ਤੱਤ ਜ਼ਿਆਦਾ ਹੋਣਗੇ, ਉਨੀ ਸਾਡੀ ਜ਼ਮੀਨ ਦੀ ਜਿਹੜੀ ਸਿਹਤ ਆ ਉਨੀ ਉਹ ਠੀਕ ਹੋਊ।
ਹਾਂਜੀ ਹਾਂਜੀ।
ਇਸ ਕਰਕੇ ਜਿਹੜੀ ਜ਼ਮੀਨ ਦੀ ਸਿਹਤ ਆ ਉਹਦੀ ਠੀਕ ਹੋਣਾ ਬਹੁਤ ਜ਼ਰੂਰੀ ਆ ਆਪਣੇ ਕਿਸੇ ਵੀ ਫਸਲ ਦੇ ਵਾਧੇ ਲਈ ਵਾਧੇ ਲਈ।
ਵਾਧੇ ਲਈ।
ਇਸ ਕਰਕੇ ਮਿੱਟੀ ਦੀ ਜਿਹੜੀ ਸਿਹਤ ਆ ਬਰਕਰਾਰ ਰੱਖਣੀ ਕਿਸਾਨਾਂ ਵਾਸਤੇ ਇਹ ਬਹੁਤ ਜ਼ਰੂਰੀ ਹੈ।
ਜਿਵੇਂ ਆਪਣਾ ਸਰੀਰ ਸਹੀ ਕੰਮ ਕਰਦਾ, ਜੇ ਸਾਰਾ ਕੁਝ ਸਹੀ ਹੋਵੇ, ਉਸੇ ਤਰ੍ਹਾਂ ਜ਼ਮੀਨ ਸਹੀ ਕਰ।
ਉਸੇ ਤਰ੍ਹਾਂ ਹੀ ਜ਼ਮੀਨ ਦੇ ਵਿੱਚ ਜਿਹੜੇ ਲੋੜੀਂਦੇ ਤੱਤ ਆ ਉਹ ਪੂਰੇ ਤਾਂ ਹੀ ਮਿਲਣਗੇ ਜੇ ਸਾਡੀ ਜ਼ਮੀਨ ਦੀ ਸਿਹਤ ਠੀਕ ਹੋ।
ਹਾਂਜੀ। ਤੇ ਜ਼ਮੀਨ ਦੀ ਸਿਹਤ ਨੂੰ ਬਰਕਰਾਰ ਕਿਵੇਂ ਰੱਖਣਾ, ਇਹਦੇ ਬਾਰੇ ਦੱਸੋ ਸਾਡੇ ਕਿਸਾਨ ਵੀਰਾਂ ਨੂੰ।
ਜਿਹੜੀ ਜ਼ਮੀਨ ਦੀ ਸਿਹਤ ਨੂੰ ਬਰਕਰਾਰ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦਾ ਮਤਲਬ ਇਹੀ ਹੈ ਵੀ ਜ਼ਮੀਨ ਦੇ ਵਿੱਚੋਂ ਸਾਰੇ ਲੋੜੀਂਦੇ ਤੱਤ ਆ ਜਿਹੜੇ ਉਹ ਸਾਡੀ ਫਸਲ ਨੂੰ ਮਿਲਦੇ ਰਹਿਣ।
ਹਾਂਜੀ।
ਉਹ ਤਾਂ ਮਿਲਦੇ ਰਹਿਣਗੇ ਜੇ ਅਸੀਂ ਉਹਦੀ ਸਿਹਤ ਦਾ ਪਹਿਲਾਂ ਖਿਆਲ ਰੱਖਿਆ ਹੋਊ।
ਹਾਂਜੀ।
ਜਿਸ ਤਰ੍ਹਾਂ ਅਸੀਂ ਹੁਣ ਲਗਾਤਾਰ ਫਸਲਾਂ ਜ਼ਮੀਨ ਦੇ ਵਿੱਚੋਂ ਕੱਢ ਰਹੇ ਹਾਂ ਤੇ ਉਹਦੇ ਨਾਲ ਜ਼ਮੀਨ ਦੇ ਵਿੱਚ ਇਹ ਤੱਤਾਂ ਦੀ ਘਾਟ ਆ ਰਹੀ ਹੈ।
ਹਾਂਜੀ।
ਤੇ ਇਹਨਾਂ ਤੱਤਾਂ ਦੀ ਪੂਰਤੀ ਤਾਂ ਹੋਊਗੀ ਵੀ ਜੇ ਅਸੀਂ ਖੇਤਾਂ ਦੇ ਵਿੱਚ ਵੱਧ ਤੋਂ ਵੱਧ ਮੱਲਣ ਪੈਦਾ ਕਰਾਂਗੇ, ਔਰਗੈਨਿਕ ਮਾਦਾ ਜਿਹੜਾ ਖੇਤਾਂ ਦੇ ਵਿੱਚ ਪੈਦਾ ਕਰਾਂਗੇ।
ਹਾਂਜੀ, ਔਰਗੈਨਿਕ ਮੈਟਰ।
ਤਾਂ ਇਸ ਤੋਂ ਪਹਿਲਾਂ ਲੋਕ ਕਿਸਾਨ ਦੇਸੀ ਰੂੜੀ ਵਰਤਦੇ ਸੀ, ਗਲੀ ਸੜੀ ਰੂੜੀ ਵਰਤਦੇ ਸੀਗੇ।
ਹਾਂਜੀ।
ਉਹਦੇ ਨਾਲ ਜਿਹੜੇ ਲੋੜੀਂਦੇ ਤੱਤ ਵੀ ਜ਼ਮੀਨ ਵਿੱਚ ਜਾਂਦੇ ਸੀਗੇ ਅਤੇ ਜ਼ਮੀਨ ਦੇ ਵਿੱਚ ਜਿਹੜਾ ਔਰਗੈਨਿਕ ਮਾਦਾ ਬਣਿਆ ਰਹਿੰਦਾ ਸੀ ਬਣਿਆ ਰਹਿੰਦਾ ਸੀ।
ਉਹ ਵੀ ਪੂਰਾ ਹੁੰਦਾ ਸੀ।
ਪਰ ਹੁਣ ਸਮੇਂ ਦੇ ਨਾਲ ਨਾਲ ਲੋਕਾਂ ਕੋਲੇ ਰੂੜੀ ਦੀ ਜਿਹੜੀ ਉਪਲਬਧਤਾ ਉਹ ਘੱਟ ਗਈ ਆ।
ਹਾਂਜੀ।
ਉਹ ਘਟਣ ਦੇ ਨਾਲ ਹੁਣ ਖੇਤਾਂ ਦੇ ਵਿੱਚੋਂ ਸਾਰੀਆਂ ਜਿੰਨੀਆਂ ਵੀ ਉਹ ਬਾਜ਼ਾਰਾਂ ਦੇ ਵਿੱਚੋਂ ਲੈ ਕੇ ਖਾਦਾਂ ਪਾਉਂਦੇ, ਉਹਦੇ 'ਤੇ ਨਿਰਭਰਤਾ ਸਾਡੀ ਜ਼ਿਆਦਾ ਵੱਧ ਗਈ ਹੈ।
ਹਾਂਜੀ।
ਇਸ ਕਰਕੇ ਵੀ ਦਿਨੋਂ ਦਿਨ ਜਿਹੜਾ ਔਰਗੈਨਿਕ ਮਾਦਾ ਜ਼ਮੀਨ ਦੇ ਵਿੱਚ ਘਟੀ ਜਾ ਰਿਹਾ ਅਤੇ ਉਹਦੇ ਨਾਲ ਜ਼ਮੀਨ ਦੇ ਵਿੱਚ ਜਿਹੜੇ ਛੋਟੇ ਤੱਤ ਆ ਜਾਂ ਵੱਡੇ ਤੱਤ ਆ, ਇਹਨਾਂ ਦੀ ਜਿਹੜੀ ਘਾਟ ਆ ਰਹੀ ਹੈ। ਇਸ ਕਰਕੇ ਅਸੀਂ ਵੱਧ ਤੋਂ ਵੱਧ ਜੇ ਖੇਤਾਂ ਦੇ ਵਿੱਚ ਔਰਗੈਨਿਕ ਮਾਦਾ ਵਧਾਵਾਂਗੇ ਤਾਂ ਹੀ ਅਸੀਂ ਜ਼ਮੀਨ ਦੀ ਸਿਹਤ ਨੂੰ ਠੀਕ ਰੱਖ ਸਕਾਂਗੇ।
ਹਾਂਜੀ।
ਔਰਗੈਨਿਕ ਮਾਦਾ ਤਾਂ ਵਧੂਗਾ ਜੇ ਅਸੀਂ ਖੇਤਾਂ ਦੇ ਵਿੱਚ ਰੂੜੀ ਪਾਵਾਂਗੇ।
ਹਾਂਜੀ।
ਰੂੜੀ ਤੋਂ ਬਿਨਾਂ ਆਪਣੇ ਕੋਲੇ ਤੇ ਹੋਰ ਵੀ ਸਾਧਨ ਹੈਗੇ ਜਿਹਦੇ ਨਾਲ ਅਸੀਂ ਜ਼ਮੀਨ ਦੇ ਵਿੱਚ ਔਰਗੈਨਿਕ ਮਾਦਾ ਵਧਾ ਸਕਦੇ, ਜਿਸ ਜਿਸ ਤਰ੍ਹਾਂ ਆਪਾਂ ਹਰੀ ਖਾਦ ਦੀ ਵਰਤੋਂ ਕਰ ਕਰਕੇ। ਹਰੀ ਖਾਦ ਵੀ ਜਦੋਂ ਅਸੀਂ ਖੇਤ ਦੇ ਵਿੱਚ ਦੱਬ ਦਿੰਦੇ ਹਾਂ, ਰਲਾ ਦਿੰਦੇ ਹਾਂ, ਉਹ ਰੂੜੀ ਬਣ ਜਾਂਦੀ ਹੈ, ਤਾਂ ਉਹਦੇ ਨਾਲ ਵੀ ਸਾਡੀ ਜਿਹੜੀ ਜ਼ਮੀਨ ਦੀ ਸਿਹਤ ਉਹ ਬਣੀ ਰਹਿੰਦੀ।
ਹਰੀ ਖਾਦ ਵਿੱਚ ਕਿਹੜੀਆਂ ਕਿਹੜੀਆਂ ਫਸਲਾਂ ਡਾਕਟਰ ਸਾਹਿਬ ਆ ਜਾਂਦੀਆਂ?
ਜਿਹੜੀ ਹਰੀ ਖਾਦ ਦੀ ਗੱਲ ਕਰਦੇ ਹਾਂ ਆਪਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਫਲੀਦਾਰ ਫਸਲਾਂ ਜਿਹੜੀਆਂ ਰਿਕਮੈਂਡ ਕੀਤੀਆਂ, ਜਿਹਦੇ ਵਿੱਚ ਢੈਂਚਾ ਆ ਜਾਂਦਾ, ਜਿਹਨੂੰ ਆਪਾਂ ਜੰਤਰ ਵੀ ਕਹਿ ਦਿੰਦੇ ਹੈਗੇ ਆ, ਜਾਂ ਸਣ, ਰਵਾਂ ਦੀ ਖੇਤੀ ਆਪਾਂ ਕਰ ਸਕਦੇ ਹਾਂ।
ਹਾਂਜੀ, ਜੰਤਰ ਜਿਹਨੂੰ, ਹਾਂਜੀ ਹਾਂਜੀ ਹਾਂਜੀ।
ਇਹ ਜਿਹੜੀਆਂ ਫਸਲਾਂ ਆਪਾਂ ਹਰੀ ਖਾਦ ਵਾਸਤੇ ਵਰਤ ਸਕਦੇ ਹਾਂ। ਅਤੇ ਹੁਣ ਹਰੀ ਖਾਦ ਵਾਸਤੇ ਹੁਣ ਬਹੁਤ ਢੁਕਵਾਂ ਸਮਾਂ ਹੈਗਾ ਸਾਡੇ ਕੋਲ।
ਮੂੰਗੀ ਦੀ ਵਰਤੋਂ ਵੀ ਕਿਸਾਨ ਵੀਰ ਕਰ।
ਹਾਂ, ਮੂੰਗੀ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਅਤੇ ਹੁਣ ਜਿਹੜਾ ਸਮਾਂ ਹੈਗਾ, ਲੋਕਾਂ ਨੇ ਕਣਕ ਕੱਟ ਲਈ ਹੈ ਅਤੇ ਝੋਨਾ ਬੀਜਣ ਦੇ ਵਿੱਚ ਆਪਣੇ ਕੋਲੇ ਵਕਫਾ ਲਗਭਗ ਦੋ ਮਹੀਨਿਆਂ ਦਾ ਆਪਣੇ ਕੋਲੇ ਹੈਗਾ ਹਜੇ। ਤਾਂ ਹੁਣ ਬਹੁਤ ਹੀ ਢੁਕਵਾਂ ਸਮਾਂ ਜਿਹਦੇ ਵਿੱਚ ਅਸੀਂ ਹਰੀ ਖਾਦ ਖੇਤ ਵਿੱਚ ਬੀਜ ਕੇ ਅਤੇ ਉਹਨੂੰ ਝੋਨਾ ਲਾਉਣ ਤੋਂ ਪਹਿਲਾਂ ਖੇਤ ਦੇ ਵਿੱਚ ਦਬਾ ਦਈਏ, ਤਾਂ ਉਸ ਤੋਂ ਉਪਰੰਤ ਅਸੀਂ ਝੋਨਾ ਲਗਾ ਦਈਏ, ਤਾਂ ਇਹਦੇ ਨਾਲ ਸਾਡੀ ਜਿਹੜੀ ਜ਼ਮੀਨ ਦੀ ਸਿਹਤ ਨੂੰ ਅਸੀਂ ਠੀਕ ਰੱਖ ਸਕਦੇ ਹਾਂ।
ਇੱਕ ਡਾਕਟਰ ਸਾਹਿਬ ਹੋਰ ਵੀ ਤਰੀਕਾ ਜਿਹੜਾ ਜਿਪਸਮ ਦੀ ਵੀ ਗੱਲ ਹੁੰਦੀ ਹੈ ਕਿਸਾਨ ਵੀਰਾਂ ਕੋਲ, ਕਿਸਾਨਾਂ ਦੇ ਫੋਨ ਵੀ ਆਉਂਦੇ ਆ ਕਿ ਜਿਪਸਮ ਆਈ ਆ ਜਾਂ ਨਹੀਂ, ਉਹਦਾ ਕੀ ਰਿਕਮੈਂਡੇਸ਼ਨ ਹੈ ਯੂਨੀਵਰਸਿਟੀ ਦੀ?
ਇਹ ਵੀ ਜਿਹੜੀ ਜ਼ਮੀਨ ਦੀ ਸਿਹਤ ਨੂੰ ਠੀਕ ਰੱਖਣ ਦੇ ਵਿੱਚ ਸਾਡੀ ਜਿਹੜੀ ਜਿਪਸਮ ਵੀ ਬਹੁਤ ਸਹਾਈ ਹੁੰਦੀ ਆ, ਕਿਉਂਕਿ ਜਿਹੜਾ ਝੋਨੇ ਦੀ ਫਸਲ ਵਾਸਤੇ ਸਾਨੂੰ ਸਭ ਤੋਂ ਜ਼ਿਆਦਾ ਪਾਣੀ ਦੀ ਲੋੜ ਪੈਂਦੀ ਆ, ਤਾਂ ਪਾਣੀ ਅਸੀਂ ਜ਼ਮੀਨ ਦੇ ਵਿੱਚੋਂ ਬੋਰਾਂ ਰਾਹੀਂ ਖਿੱਚਦੇ ਹਾਂ। ਤਾਂ ਜਿਹੜਾ ਪਾਣੀ ਅਸੀਂ ਖਿੱਚ ਰਹੇ ਹਾਂ ਉਹਦੇ ਵਿੱਚ ਬਹੁਤ ਸਾਰੇ ਕਈ ਵਾਰੀ ਹਾਨੀਕਾਰਕ ਜਿਹੜੇ ਸ਼ੋਰੇ ਆ ਉਹ ਜ਼ਮੀਨ ਦੇ ਵਿੱਚ ਉੱਪਰ ਇਕੱਠੇ ਹੋ ਜਾਂਦੇ। ਤਾਂ ਇਹਦੇ ਵਿੱਚੋਂ ਜਿਸ ਤਰ੍ਹਾਂ ਕੁਝ ਜ਼ਮੀਨਾਂ ਵਿੱਚ ਆਰ ਐਸ ਸੀ ਵੱਧ ਜਾਂਦੀ ਆ, ਤਾਂ ਉਹਨੂੰ ਆਪਾਂ ਕਾਲਾ ਸ਼ੋਰਾ ਕਹਿ ਦਿੰਦੇ ਹਾਂ।
ਹਾਂਜੀ।
ਉਹਨੂੰ ਕੰਟਰੋਲ ਕਰਨ ਕਰਨ ਵਾਸਤੇ ਸਾਨੂੰ ਜਿਪਸਮ ਦੀ ਲੋੜ ਪੈਂਦੀ। ਜਿਪਸਮ ਕਿੰਨੀ ਪਾਉਣੀ ਉਹ ਸਾਨੂੰ ਤਾਂ ਪਤਾ ਲੱਗਦਾ ਵੀ ਜੇ ਸਾਡੇ ਪਾਣੀ ਚੈੱਕ ਕੀਤਾ ਹੋਊਗਾ ਕਿ ਉਹਦੇ ਵਿੱਚ ਕਿੰਨਾ ਕੁ ਕਾਲਾ ਸ਼ੋਰਾ ਆ ਰਿਹਾ, ਤਾਂ ਉਹਦੇ ਮੁਤਾਬਕ ਅਸੀਂ ਜਿਪਸਮ ਦੀ ਵਰਤੋਂ ਕਰਕੇ ਜ਼ਮੀਨ ਦੀ ਸਿਹਤ ਨੂੰ ਠੀਕ ਰੱਖ ਸਕਦੇ ਹਾਂ। ਕਿਉਂਕਿ ਜਿਪਸਮ ਦੇ ਵਿੱਚ ਜਦੋਂ ਜਿਪਸਮ ਪਾਵਾਂਗੇ ਤਾਂ ਉਹ ਜ਼ਮੀਨ ਦੇ ਵਿੱਚ ਜਿਹੜਾ ਸ਼ੋਰਾ ਇਕੱਠਾ ਹੋਇਆ ਹੋਊਗਾ ਉਹਨੂੰ ਘੋਲ ਕੇ ਜੜ੍ਹਾਂ ਤੋਂ ਥੱਲੇ ਲੈ ਜਾਣਾ, ਅਤੇ ਇਹਦੇ ਨਾਲ ਜਿਹੜੀ ਜ਼ਮੀਨ ਆ ਉਹ ਆਪਣੀ ਠੀਕ ਹੋ ਜਾਂਦੀ ਹੈ, ਉਹਦੀ ਸਿਹਤ ਠੀਕ ਰਹਿੰਦੀ ਹੈ।
ਤੇ ਇੱਕ ਡਾਕਟਰ ਸਾਹਿਬ ਜਦੋਂ ਆਪਾਂ ਜਿਵੇਂ ਬਿਮਾਰ ਹੁੰਦੇ ਹਾਂ, ਆਪਾਂ ਡਾਕਟਰ ਕੋਲ ਜਾਂਦੇ ਹਾਂ, ਪਤਾ ਲੱਗਦਾ ਵੀ ਕੀ ਘਾਟ ਆ ਸਰੀਰ 'ਚ, ਫਿਰ ਆਪਾਂ ਉਸ ਹਿਸਾਬ ਨਾਲ ਕੰਮ ਕਰਦੇ ਹਾਂ। ਜ਼ਮੀਨ ਦਾ ਕਿਵੇਂ ਪਤਾ ਲੱਗੇ ਕਿ ਕੀ ਉਹਦੀ ਸਿਹਤ ਠੀਕ ਹੈ ਜਾਂ ਨਹੀਂ, ਉਹਦੇ ਬਾਰੇ ਦੱਸੋ ਥੋੜ੍ਹਾ।
ਇਹ ਡਾਕਟਰ ਸਾਹਿਬ ਤੁਹਾਡਾ ਬਹੁਤ ਵਧੀਆ ਸਵਾਲ ਆ। ਜ਼ਮੀਨ ਦੀ ਸਿਹਤ ਦਾ ਤਾਂ ਪਤਾ ਲੱਗੂਗਾ ਜੇ ਅਸੀਂ ਆਪਣੀ ਜ਼ਮੀਨ ਨੂੰ ਟੈਸਟ ਕਰਵਾਇਆ ਹੋਊਗਾ, ਕਿਉਂਕਿ ਹਰੇਕ ਕਿਸਾਨ ਨੂੰ ਚਾਹੀਦਾ ਹੈ ਕਿ ਉਹ ਤੀਜੇ ਸਾਲ ਬਾਅਦ ਆਪਣੀ ਜਿਹੜੀ ਜ਼ਮੀਨ ਟੈਸਟ ਕਰਾਵੇ। ਉਹਦੇ ਤੋਂ ਉਹਨੂੰ ਪਤਾ ਲੱਗਦਾ ਰਹਿੰਦਾ ਸਾਡੇ ਜ਼ਮੀਨ ਦੇ ਵਿੱਚ ਕਿਹੜੇ ਕਿਹੜੇ ਤੱਤਾਂ ਦੀ ਕਿੰਨੀ ਕਿੰਨੀ ਘਾਟ ਹੈਗੀ ਆ, ਕਿਹੜੇ ਤੱਤ ਸਾਡੇ ਜ਼ਮੀਨ 'ਚ ਪੂਰੇ ਆ, ਤਾਂ ਉਹਦੇ ਮੁਤਾਬਕ ਉਹ ਨਾਲੇ ਉਹ ਖਾਦਾਂ ਦੀ ਵਰਤੋਂ ਕਰ ਸਕਦਾ। ਤੋ ਇਹਦੇ ਵਾਸਤੇ ਇਹ ਵੀ ਬੜਾ ਹੁਣ ਢੁਕਵਾਂ ਸਮਾਂ ਚੱਲ ਰਿਹਾ।
ਹੁਣ ਜ਼ਮੀਨਾਂ ਸਾਡੀਆਂ ਲਗਭਗ ਵਿਹਲੀਆਂ ਹੋ ਚੁੱਕੀਆਂ, ਅਤੇ ਇਸ ਸਮੇਂ ਦੌਰਾਨ ਸਾਨੂੰ ਕਿਸਾਨ ਨੂੰ ਆਪਣੀ ਜ਼ਮੀਨ ਆ ਉਹ ਟੈਸਟ ਕਰਾ ਲੈਣੀ ਚਾਹੀਦੀ ਆ।
ਹਾਂਜੀ,
ਖੇਤੀਬਾੜੀ ਵਿਭਾਗ ਫਰੀਦਕੋਟ ਵਿਖੇ ਲੈਬੋਰਟਰੀ ਹੈਗੀ ਆ, ਜਿਹਦੇ ਵਿੱਚ ਛੋਟੇ ਤੱਤ ਵੀ ਟੈਸਟ ਹੋ ਜਾਂਦੇ ਆ, ਵੱਡੇ ਤੱਤ ਵੀ ਟੈਸਟ ਹੋ ਜਾਂਦੇ ਆ, ਅਤੇ ਜਿਹਦੇ ਤੋਂ ਸਾਨੂੰ ਸਾਰਾ ਪਤਾ ਲੱਗਦਾ ਰਹਿੰਦਾ। ਸਾਡੇ ਜੇ ਅਸੀਂ ਉਦੋਂ ਟੈਸਟ ਕਰਾਇਆ ਹੋਊਗਾ ਤਾਂ ਸਾਡੇ ਕੋਲ ਇੱਕ ਸੋਇਲ ਹੈਲਥ ਕਾਰਡ ਬਣ ਜਾਂਦਾ। ਜਿਹੜਾ ਸੋਇਲ ਹੈਲਥ ਕਾਰਡ ਦੇ ਵਿੱਚੋਂ ਸਾਨੂੰ ਕਿਸਾਨ ਨੂੰ ਸਾਰਾ ਪਤਾ ਚੱਲ ਜੂਗਾ ਸਾਡੀ ਜ਼ਮੀਨ ਦੇ ਵਿੱਚ ਕਿੰਨਾ ਕੁ ਸ਼ੋਰਾ ਇਕੱਠਾ ਹੋਇਆ ਜਾਂ ਸਾਡੀ ਜ਼ਮੀਨ ਦੀ ਕਿੰਨੀ ਪੀ ਐਚ ਆ, ਵੱਡੇ ਤੱਤ ਸਾਨੂੰ ਕਿੰਨੇ ਪਾਉਣੇ ਪੈਣਗੇ, ਜਾਂ ਸਾਡੇ ਖੇਤ ਦੇ ਵਿੱਚ ਕੀ ਛੋਟੇ ਤੱਤਾਂ ਦੀ ਘਾਟ ਹੈਗੀ ਆ, ਜੇ ਘਾਟ ਹੈਗੀ ਤਾਂ ਆਪਾਂ ਉਹਨੂੰ ਕਿਸ ਤਰ੍ਹਾਂ ਪੂਰਾ ਕਰਨਾ।
ਛੋਟੇ।
ਇਸ ਤਰੀਕੇ ਨਾਲ ਅਸੀਂ ਜ਼ਮੀਨ ਦੀ ਜਿਹੜੀ ਸਿਹਤ ਕਾਰਡ ਬਣਾ ਕੇ ਆਪਣੀ ਖਾਦਾਂ ਦੀ ਵਰਤੋਂ ਕਰਕੇ ਜਿਹੜੀ ਖੇਤੀ ਨੂੰ ਅਸੀਂ ਲਾਹੇਵੰਦ ਬਣਾ ਸਕਦੇ।
ਤੇ ਡਾਕਟਰ ਸਾਹਿਬ, ਜੋ ਕਿਸਾਨ ਵੀਰ ਟੈਸਟ ਕਰਾਉਣ ਆਉਣ ਇੱਥੇ ਲੈਬੋਰਟਰੀ ਵਿੱਚ, ਉਹਨਾਂ ਨੂੰ ਤੁਸੀਂ ਕੀ ਕਹੋਗੇ ਵੀ ਕਿਵੇਂ ਸੈਂਪਲ ਲੈਣ, ਸੈਂਪਲ ਦਾ ਸਹੀ ਲੈਣ ਦਾ ਤਰੀਕਾ ਕੀ ਹੈ? ਮਿੱਟੀ ਦਾ ਸੈਂਪਲ, ਪਾਣੀ ਦਾ ਸੈਂਪਲ, ਦੋਨਾਂ ਬਾਰੇ ਦੱਸ।
ਜਿਹੜੀ ਗੱਲ ਆਪਾਂ ਮਿੱਟੀ ਦੇ ਸੈਂਪਲ ਦੀ ਗੱਲ ਕਰਦੇ ਹਾਂ ਤਾਂ ਮਿੱਟੀ ਦੇ ਸੈਂਪਲ ਲੈਣ ਦਾ ਬਹੁਤ ਸੌਖਾ ਤਰੀਕਾ, ਅੰਗਰੇਜ਼ੀ ਦਾ ਅੱਖਰ ਵੀ ਟਾਈਪ ਜੇ ਆਪਾਂ ਜ਼ਮੀਨ ਦੇ ਵਿੱਚ ਉੱਪਰੋਂ ਘਾਹ ਫੂਸ ਇਕੱਠਾ ਪਾਸੇ ਕਰਕੇ ਇੱਕ ਟੱਕ ਮਾਰੀਏ ਤਾਂ ਇੱਕ ਟੋਆ ਬਣ ਜੂਗਾ, ਦੋਨੇ ਪਾਸੇ ਜਿਹੜੀਆਂ ਉਹਦੀਆਂ ਦੋ ਧਿਰਾਂ ਬਣ ਜਾਣਗੀਆਂ।
ਹਾਂਜੀ,
ਤਾਂ ਆਪਾਂ ਉਹ ਜਿਹੜੀ ਇੱਕ ਧਿਰ ਬਣਦੀ ਆ ਉਹਦੇ ਵਿੱਚੋਂ ਇੱਕ ਇੰਚ ਮੋਟੀ ਪਰਤ ਨੂੰ ਜ਼ਮੀਨ ਆਪਾਂ ਉਸ ਟੋਏ ਵਿੱਚ ਸਿੱਟ ਲਈਏ। ਤਾਂ ਇਸ ਤਰੀਕੇ ਨਾਲ ਜੇ ਸਾਡਾ ਖੇਤ ਪੱਧਰ ਹੈ ਤਾਂ ਅਸੀਂ ਪੰਜ ਛੇ ਥਾਵਾਂ ਤੋਂ ਮਿੱਟੀ ਦਾ ਸੈਂਪਲ ਲੈ ਸਕਦੇ ਹਾਂ। ਉਹ ਜਿਹੜੀ ਸਾਰੀ ਮਿੱਟੀ ਇਕੱਠੀ ਕਰਕੇ ਉਹਨੂੰ ਪੂਰੀ ਤਰ੍ਹਾਂ ਮਿਕਸ ਕਰਕੇ ਅਤੇ ਇੱਕ ਅੱਧਾ ਕੁ ਕਿਲੋ ਮਿੱਟੀ ਜਿਹੜੀ ਆਪਾਂ ਕਿਸੇ ਸਾਫ਼ ਲਿਫਾਫੇ ਦੇ ਵਿੱਚ ਪਾ ਲਈਏ ਅਤੇ ਉਹਦੇ ਉੱਤੇ ਆਪਾਂ ਖੇਤ ਦੀ ਸਾਰੀ ਨਿਸ਼ਾਨੀ ਪਾ ਲਈਏ ਕਿ ਕਿਸ ਤਰ੍ਹਾਂ ਦਾ ਉਹਨੂੰ ਪਾਣੀ ਲੱਗਦਾ, ਕਿਹੜੀ ਫਸਲ ਬੀਜਦੇ ਹਾਂ, ਅਤੇ ਉਹਦੇ ਉੱਤੇ ਆਪਣਾ ਕਿਸਾਨ ਦਾ ਆਪਣਾ ਐਡਰੈਸ ਪਾ ਲਵੇ ਅਤੇ ਉਹਨੂੰ ਅਸੀਂ ਲੈਬੋਰਟਰੀ ਵਿੱਚ ਲਿਆ ਕੇ ਤੁਸੀਂ ਦਿਓ ਤਾਂ ਉਹ ਉਹ ਤਰੀਕੇ ਨਾਲ ਆਪਾਂ ਆਪਦੀ ਜ਼ਮੀਨ ਟੈਸਟ ਕਰਾ ਸਕਦੇ ਹਾਂ।
ਕਿਸਾਨ ਦਾ ਨਾਂ।
ਇੱਕ ਹੋਰ ਵੀ ਸਿੱਧਾ ਸੌਖਾ ਤਰੀਕਾ ਹੈਗਾ, ਅੱਜ ਕੱਲ੍ਹ ਕਿਸਾਨਾਂ ਦੇ ਕੋਲ ਬਾਂਸ ਬੋਕੀ ਹੁੰਦੀ ਹੈ।
ਹਾਂਜੀ,
ਜੇ ਬਾਂਸ ਬੋਕੀ ਨੂੰ ਵੀ ਆਪਾਂ ਲਗਭਗ ਛੇ ਤੋਂ ਸੱਤ ਇੰਚੀ ਤੱਕ ਜ਼ਮੀਨ ਦੇ ਵਿੱਚ ਖਬੋ ਦਈਏ, ਉਹ ਜਿੰਨੀ ਮਿੱਟੀ ਉਹਦੇ 'ਚ ਇਕੱਠੀ ਹੋਈ ਆ ਉਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਜਾਂ ਕਿਸੇ ਤਸਲੇ ਦੇ ਵਿੱਚ ਇਕੱਠੀ ਕਰ ਲਈਏ। ਜਿਸ ਤਰੀਕੇ ਨਾਲ ਆਪਾਂ ਵੀ ਸ਼ੇਪ ਦਾ ਸੈਂਪਲ ਲੈਂਦੇ, ਉਸ ਤਰੀਕੇ ਨਾਲ ਇਹਨੂੰ ਵੀ ਪੰਜ ਛੇ ਥਾਵਾਂ ਤੋਂ ਸੈਂਪਲ ਲੈ ਕੇ ਇਕੱਠਾ ਕਰਕੇ ਅਤੇ ਅੱਧਾ ਕੁ ਕਿਲੋ ਮਿੱਟੀ ਜਿਹੜੀ ਪੂਰੀ ਮਿਕਸ ਮਿੱਟੀ ਦੇ ਵਿੱਚ ਲੈ ਕੇ ਆਪਾਂ ਸੈਂਪਲ ਬਣਾ ਕੇ ਲੈਬੋਰਟਰੀ ਦੇ ਵਿੱਚ ਜਮ੍ਹਾਂ ਕਰਾ ਸਕਦੇ ਹਾਂ। ਉਹ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਉਹਦਾ ਰਿਜ਼ਲਟ ਮਿਲ ਜੂਗਾ, ਉਹਦੇ ਤੋਂ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਏਗੀ।
ਤੇ ਪਾਣੀ ਦਾ ਵੀ ਦੱਸ ਦੱਸ ਦਿਓ ਡਾਕਟਰ ਸਾਹਿਬ, ਪਾਣੀ ਦਾ ਸੈਂਪਲ ਕਿਵੇਂ ਲੈਣਾ?
ਇਸੇ ਤਰ੍ਹਾਂ ਪਾਣੀ ਦੇ ਸੈਂਪਲ ਦੀ ਜਦੋਂ ਗੱਲ ਕਰਦੇ ਹਾਂ ਤਾਂ ਪਾਣੀ ਦਾ ਸੈਂਪਲ ਲੈਣ ਵਾਸਤੇ ਜਿਹੜਾ ਬੋਰ ਆ ਉਹਨੂੰ ਘੱਟੋ ਘੱਟ ਪੰਦਰਾਂ ਵੀਹ ਮਿੰਟ ਚੱਲਦਾ ਹੋਣਾ ਚਾਹੀਦਾ। ਇੱਕ ਸਾਫ਼ ਬੋਤਲ ਲੈਣੀ ਆ, ਸਾਫ਼ ਬੋਤਲ ਨੂੰ ਚੱਲਦੀ ਧਾਰ ਦੇ ਵਿੱਚੋਂ ਭਰਨਾ, ਉਹਨੂੰ ਦੋ ਤਿੰਨ ਵਾਰੀ ਬੋਤਲ ਨੂੰ ਭਰ ਕੇ ਡੋਲ੍ਹ ਦਿਓ ਤਾਂ ਉਹ ਬੋਤਲ ਸਾਫ਼ ਹੋ ਜੂ। ਅਤੇ ਬੋਤਲ ਨੂੰ ਕਿਸੇ ਤਰ੍ਹਾਂ ਦੇ ਕੈਮੀਕਲ ਜਾਂ ਨਾਲ ਜਾਂ ਸਾਬਣ ਸਰਫ ਨਾਲ ਨਹੀਂ ਧੋਣਾ ਹੈਗਾ। ਉਹ ਚੱਲਦੇ ਬੋਰ ਦੇ ਵਿੱਚੋਂ ਤੁਸੀਂ ਬਿਸਲੇਰੀ ਵਾਲੀ ਬੋਤਲ ਲੈ ਸਕਦੇ ਹੋ, ਉਹ ਭਰ ਕੇ ਉਹਦੇ ਉੱਤੇ ਤੁਸੀਂ ਆਪਣੇ ਖੇਤ ਦੀ ਨਿਸ਼ਾਨੀ ਪਾ ਲਓ, ਬੋਰ ਦੀ ਨਿਸ਼ਾਨੀ ਪਾ ਲਓ, ਬੋਰ ਦੀ ਕਿੰਨੀ ਡੂੰਘਾਈ ਆ, ਕਿਸਾਨ ਦਾ ਨਾਂ, ਅਤੇ ਇਸ ਤਰੀਕੇ ਨਾਲ ਤੁਸੀਂ ਉਹ ਆਪਦਾ ਸੈਂਪਲ ਟੈਸਟ ਕਰਾ ਕੇ ਜਮ੍ਹਾਂ ਕਰਾ ਸਕਦੇ ਹੋ ਲੈਬ ਦੇ ਵਿੱਚ, ਉਹ ਤੁਹਾਨੂੰ ਸ਼ਾਮ ਤੱਕ ਉਹਦੀ ਰਿਪੋਰਟ ਮਿਲ ਜੂਗੀ। ਉਹਦੇ ਤੋਂ ਤੁਹਾਨੂੰ ਪਤਾ ਲੱਗ ਜੂ ਸਾਡੇ ਖੇਤ ਦੇ ਵਿੱਚ ਕਿ ਕਿਹੜਾ ਸ਼ੋਰਾ ਨਿਕਲਦਾ, ਕੀ ਚਿੱਟਾ ਸ਼ੋਰਾ ਨਿਕਲਦਾ ਜਾਂ ਸਾਨੂੰ ਕਾਲਾ ਸ਼ੋਰਾ ਨਿਕਲਦਾ। ਜੇ ਕਾਲਾ ਸ਼ੋਰਾ ਨਿਕਲਦਾ, ਆਪਾਂ ਜਿਪਸਮ ਪਾ ਸਕਦੇ ਹਾਂ। ਜੇ ਚਿੱਟਾ ਸ਼ੋਰਾ ਨਿਕਲਦਾ ਤਾਂ ਆਪਾਂ ਉੱਥੇ ਉਹ ਫਸਲ ਬੀਜ ਸਕਦੇ ਹਾਂ ਜਿਹਨੂੰ ਘੱਟ ਤੋਂ ਘੱਟ ਪਾਣੀ ਦੀ ਲੋੜ ਪਵੇ, ਜਾਂ ਉੱਥੇ ਹਰੀ ਖਾਦ ਬੀਜ ਕੇ ਅਸੀਂ ਉਹ ਚਿੱਟੇ ਸ਼ੋਰੇ ਦਾ ਇਫੈਕਟ ਜਿਹੜਾ ਜ਼ਮੀਨ ਦੇ ਵਿੱਚ ਹੋ ਜਾਂਦਾ, ਉਹਨੂੰ ਘਟਾ ਸਕਦੇ ਹਾਂ, ਅਤੇ ਜਿਹਦੇ ਨਾਲ ਸਾਡੀ ਜਿਹੜੀ ਜ਼ਮੀਨ ਦੀ ਸਿਹਤ ਆ ਉਹ ਬਣੀ ਰਹਿੰਦੀ।
ਪਾਣੀ ਜਦੋਂ ਆਪਾਂ ਸੈਂਪਲ ਲੈਂਦੇ ਹਾਂ ਡਾਕਟਰ ਸਾਹਿਬ, ਉਹ ਕੱਚ ਦੀ ਬੋਤਲ ਲੈਣੀ ਜ਼ਿਆਦਾ ਲਾਹੇਵੰਦ ਹੋਊਗੀ ਜਾਂ ਪਲਾਸਟਿਕ ਵੀ ਚੱਲੂ?
ਨਹੀਂ, ਇਹ ਜ਼ਰੂਰੀ ਨਹੀਂ ਹੈ ਵੀ ਆਪਾਂ ਕੱਚ ਦੀ ਬੋਤਲ ਹੀ ਲੈਣੀ ਆ, ਬੋਤਲ ਸਾਫ਼ ਹੋਣੀ ਚਾਹੀਦੀ ਆ। ਬੋਤਲ ਅੱਜ ਕੱਲ੍ਹ ਬਸਲੇਰੀ ਵਾਲੀਆਂ ਬੋਤਲਾਂ ਆਮ ਜਿਹੜੀਆਂ ਆਪਾਂ ਵਰਤਦੇ ਹਾਂ, ਆਪਣੇ ਕੋਲੇ ਖਾਲੀ ਹੋਈਆਂ ਹੁੰਦੀਆਂ, ਉਹ ਸਭ ਤੋਂ ਵਧੀਆ ਸੇਫ ਬੋਤਲ ਹੈਗੀ ਆ।
ਹਾਂਜੀ, ਪਾਣੀ।
ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਪਾਇਆ ਹੁੰਦਾ ਅਤੇ ਉਹ ਉਹ ਬੋਤਲ ਸਭ ਤੋਂ ਵਧੀਆ। ਜੇ ਕੱਚ ਦੀ ਬੋਤਲ ਮਿਲ ਜਾਵੇ, ਹੁਣ ਤਾਂ ਵੈਸੇ ਕੱਚ ਦੀ ਬੋਤਲ ਅਵੇਲੇਬਲ ਘੱਟ ਹੁੰਦੀ ਆ, ਅਤੇ ਕੱਚ ਦੀ ਬੋਤਲ ਵੀ ਵਧੀਆ ਲਾਹੇਵੰਦ ਹੁੰਦੀ ਆ, ਪਰ ਉਹ ਸਾਫ਼ ਹੋਣੀ ਚਾਹੀਦੀ ਹੈ ਜਾਂ ਉਹ ਅਲਕੋਹਲ ਵਾਲੀ ਖਤਮ ਹੋਈ ਹੋਵੇ, ਉਹ ਆਪਾਂ ਬੋਤਲ ਨੂੰ ਵਰਤੋਂ ਕਰ ਸਕਦੇ ਹਾਂ।
ਹਾਂਜੀ।
ਕੋਈ ਦਵਾਈ ਵਾਲੀ ਜਾਂ ਕੋਈ ਪੈਸਟੀਸਾਈਡ ਵਾਲੀ, ਇਸ ਤਰ੍ਹਾਂ ਦੀ ਬੋਤਲ ਦੀ ਵਰਤੋਂ ਆਪਾਂ ਨਹੀਂ ਕਰ ਸਕਦੇ, ਕਿਉਂਕਿ ਉਹਦਾ ਅਸਰ ਫਿਰ ਉਹ ਪਾਣੀ ਦੇ ਵਿੱਚ ਚਲਾ ਜਾਂਦਾ।
ਇੱਕ ਡਾਕਟਰ ਸਾਹਿਬ, ਜੋ ਪਾਣੀ ਦਾ ਸੈਂਪਲ ਟੈਸਟ ਕਰਾਉਣਾ ਜਾਂ ਮਿੱਟੀ ਦਾ ਸੈਂਪਲ ਟੈਸਟ ਕਰਾਉਣਾ, ਇਹਦੀ ਫੀਸ ਕਿੰਨੀ ਹੈ, ਇਹ ਵੀ ਦੱਸੋ।
ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਤਾਂ ਇਹਨਾਂ ਟੈਸਟਾਂ ਦੇ ਕੁਛ ਪੇਮੈਂਟ ਲਈ ਜਾਂਦੀ ਆ, ਪਰ ਖੇਤੀਬਾੜੀ ਵਿਭਾਗ ਫਰੀ ਫਰੀਦਕੋਟ ਜਾਂ ਖੇਤੀਬਾੜੀ ਵਿਭਾਗ ਪੰਜਾਬ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਹਦੇ ਚਾਰਜ ਨਹੀਂ ਲਏ ਜਾਂਦੇ। ਸਿਰਫ ਇੱਕ ਰੁਪਈਆ ਚਾਰਜ ਲਿਆ ਜਾਂਦਾ ਇੱਕ ਸੈਂਪਲ ਦਾ, ਮਿੱਟੀ ਦੇ ਸੈਂਪਲ ਦਾ। ਇਸ ਕਰਕੇ ਵੀ ਇਹ ਸਰਕਾਰ ਵੱਲੋਂ ਫਰੀ ਆਫ ਕੋਸਟ ਜਿਹੜੀ ਕਿਸਾਨਾਂ ਦੇ ਪੱਖ ਦੇ ਵਿੱਚ ਇੱਕ ਸੇਵਾ ਦਿੱਤੀ ਗਈ ਆ, ਇਸ ਕਰਕੇ ਕਿਸਾਨਾਂ ਨੂੰ ਇਹਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ।
ਤਾਂ ਕਿਸਾਨ ਵੀਰੋ, ਬਹੁਤ ਬਹੁਤ ਜ਼ਰੂਰੀ ਗੱਲਾਂ ਡਾਕਟਰ ਸਾਹਿਬ ਨੇ ਆਪਾਂ ਨੂੰ ਦੱਸੀਆਂ ਤੇ ਆਪਾਂ ਨੂੰ ਆਪਣੀ ਮਿੱਟੀ ਦੀ ਜਿਹੜੀ ਸਿਹਤ ਹੈ ਉਹ ਬਰਕਰਾਰ ਰੱਖਣ ਲਈ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਆਪਣੇ ਪਾਣੀ ਅਤੇ ਮਿੱਟੀ ਦੀ ਟੈਸਟ ਕਰਾਉਣਾ ਚਾਹੀਦਾ, ਤੇ ਸਰਕਾਰ ਬਿਲਕੁਲ ਫ੍ਰੀ ਆਫ ਕਾਸਟ ਆਪਾਂ ਨੂੰ ਇਹ ਸਹੂਲਤ ਦੇ ਰਹੀ ਹੈ ਤੇ ਇਸ ਸਹੂਲਤ ਦਾ ਆਪਾਂ ਨੂੰ ਫਾਇਦਾ ਲੈਣਾ ਚਾਹੀਦਾ। ਤਾਂ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਸਟੂਡੀਓ ਤੇ ਪਹੁੰਚਣ ਦੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਕਿਸਾਨ ਵੀਰੋ।
ਧੰਨਵਾਦ।
ਬਹੁਤ ਬਹੁਤ ਧੰਨਵਾਦ।